ਮਾਝੇ ਦਾ ਸਭ ਤੋਂ ਵੱਡਾ ਹਸਪਤਾਲ, ਜੋ ਆਏ ਦਿਨ ਹੀ ਚਰਚਾ ਦੇ ਵਿੱਚ ਰਹਿੰਦਾ ਹੈ। ਇੱਥੇ ਪਾਈਪ ਹੁੰਦੀ ਹੈ, ਉਹਦੇ ਹਾਲਾਤ ਦੇਖ ਲਓ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਮਾਝੇ ਦਾ ਸਭ ਤੋਂ ਵੱਡਾ ਹਸਪਤਾਲ ਗੁਰੂ ਨਾਨਕ ਹਸਪਤਾਲ, ਜੋ ਆਏ ਦਿਨ ਹੀ ਚਰਚਾ ਦੇ ਵਿੱਚ ਰਹਿੰਦਾ ਹੈ, ਉੱਥੇ ਪਹੁੰਚੇ ਹਾਂ। ਪਰ ਪਹੁੰਚਣ ਦਾ ਕਾਰਨ ਕੀ ਹੈ? ਇੱਥੋਂ ਦੀਆਂ ਕਮੀਆਂ, ਆਖਿਰ ਕਿਹੜੀਆਂ ਕਮੀਆਂ ਨੇ ਜਿਹਦੇ ਕਰਕੇ ਸਾਨੂੰ ਇੱਥੇ ਅੱਜ ਪਹੁੰਚਣਾ ਪਿਆ? ਸਭ ਤੋਂ ਪਹਿਲੇ ਐਂਟਰੈਂਸ ਤੇ ਇਹ ਫਾਇਰ ਸਟੇਸ਼ਨ ਦੀ ਜਿੱਥੇ ਪਾਈਪ ਹੁੰਦੀ ਹੈ, ਉਹਦੇ ਹਾਲਾਤ ਦੇਖ ਲਓ। ਜੇਕਰ ਖੁਦਾ ਨਾ ਖਾਸਤਾ ਅੰਦਰ ਅੱਗ ਲੱਗਦੀ ਹੈ ਤਾਂ ਇਹ ਤੇ ਪਹਿਲੇ ਕੂੜਾ ਸਾਫ਼ ਕਰਨਗੇ, ਉਸ ਤੋਂ ਬਾਅਦ ਜੇਕਰ ਪੈਪ ਲੱਭੇਗੀ ਤਾਂ ਉਹ ਵਰਤੋਂ ਦੇ ਵਿੱਚ ਆਏਗੀ। ਇਹ ਹੈ ਇਹਨਾਂ ਦਾ ਐਂਟਰੀ ਪੁਆਇੰਟ ਸਭ ਤੋਂ ਵੱਡੇ ਹਸਪਤਾਲ ਦਾ। ਜਿਸ ਦੀ ਗੱਲ ਕਰੀਏ, ਗੁਰੂ ਨਾਨਕ ਦੇਵ ਹਸਪੀਟਲ ਹੈ। ਗੁਰੂ ਦੇ ਨਾਂ ਤੇ ਹਸਪੀਟਲ ਦਾ ਨਾਂ ਰੱਖਿਆ ਗਿਆ ਹੈ, ਪਰ ਇਹਨਾਂ ਦੇ ਕੰਮ ਇਹੋ ਜਿਹੇ ਕੋਈ ਵੀ ਨਹੀਂ ਹੈ ਜੋ ਕਿ ਗੁਰੂ ਦੇ ਨਾਂ ਤੇ ਸਿਧਾਂਤਾਂ ਤੇ ਚੱਲਦੇ ਹੋਣ। ਸਭ ਤੋਂ ਪਹਿਲੇ ਮਰੀਜ਼ਾਂ ਦੀ ਲਾਈਨਾਂ ਦੇਖੋ ਤੁਸੀਂ। ਬਿਜਲੀ ਦਾ ਪ੍ਰਬੰਧ ਇੱਥੇ ਘੱਟ ਹੀ ਹੈ, ਆਂਦੀ ਹੈ ਕਦੀ ਚੱਲ ਜਾਂਦੀ ਹੈ। ਉੱਥੇ ਹੀ ਵਿੱਚੋਂ ਵਿੱਚ ਪੱਖਿਆਂ ਦੇ ਹਾਲਾਤ ਦੇਖ ਸਕਦੇ ਜੇ, ਜੋ ਮਰਜ਼ੀ ਦੇ ਮਾਲਕ ਅਨੁਸਾਰ ਚੱਲ ਰਹੇ ਨੇ, ਕੋਈ ਚੱਲ ਰਿਹਾ, ਕੋਈ ਨਹੀਂ ਚੱਲ ਰਿਹਾ। ਉੱਥੇ ਹੀ ਸਫਾਈ ਦੀ ਗੱਲ ਕਰੀਏ, ਗੰਦਗੀ ਸਰੇਆਮ ਨਜ਼ਰ ਆ ਰਹੀ ਹੈ, ਕੋਈ ਸੁਵਿਧਾ ਨਹੀਂ ਹੈ ਸਾਫ ਸਫਾਈ ਨੂੰ ਲੈ ਕੇ ਕਿਸੇ ਵੀ ਤਰੀਕੇ ਦੀ। ਤਾਂ ਸਭ ਤੋਂ ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਸਭ ਤੋਂ ਮੁੱਢਲੀ ਜ਼ਰੂਰਤ ਪੀਣ ਵਾਲੇ ਪਾਣੀ ਦੀ। ਪੀਣ ਵਾਲੇ ਪਾਣੀ ਦੀ ਤੁਹਾਨੂੰ ਇੱਕ ਵਾਰੀ ਤਸਵੀਰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਪੀਣ ਵਾਲਾ ਪਾਣੀ ਹੈ। ਜੇਕਰ ਵੇਖ ਕੇ ਹੀ ਪੀਣ ਨੂੰ ਦਿਲ ਨਹੀਂ ਕਰੇਗਾ। ਜਾਂ ਤਾਂ ਪਹਿਲੇ ਟੂਟੀਆਂ 'ਚ ਪਾਣੀ ਹੀ ਨਹੀਂ ਆਏਗਾ, ਜੇ ਆ ਗਿਆ ਤਾਂ ਤੁਹਾਡਾ ਉਸ ਤਰ੍ਹਾਂ ਨਹੀਂ ਪੀਣ ਨੂੰ ਦਿਲ ਕਰੇਗਾ, ਕਿਉਂਕਿ ਲਾਗੇ ਗਟਰ ਬਣ ਚੁੱਕਿਆ ਹੈ। ਤੇ ਸਾਡੇ ਨਾਲ ਵਧੇਰੇ ਸ਼ਾਲੀ ਵਰੁਣ ਸਰੀਨ ਜੀ ਮੌਜੂਦ ਨੇ, ਜੋ ਸਮਾਜ ਸੇਵੀ ਦਾ ਕੰਮ ਕਰਦੇ ਨੇ। ਭਾਜੀ, ਗੁਰੂ ਨਾਨਕ ਹਸਪਤਾਲ ਦੇ ਜਿਹੜੇ ਤੁਸੀਂ ਦੇਖ ਰਹੇ ਜੇ ਕਮੀਆਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਗੁਰੂ ਨਾਨਕ ਹਸਪੀਟਲ ਇੱਕ ਗੰਦਗੀ ਦਾ ਢੇਰ ਬਣ ਚੁੱਕਾ। ਮੈਂ ਤਾਂ ਪਹਿਲਾਂ ਸ਼ਮਾ ਚਾਹਾਂਗਾ ਕਿ ਇਸ ਹਸਪੀਟਲ ਦੇ ਨਾਲ ਸਾਨੂੰ ਗੁਰੂ ਨਾਨਕ ਦੇਵ ਜੀ ਦਾ ਨਾਮ ਜੋੜਨਾ ਪੈਂਦਾ। ਇੱਥੇ ਪਾਣੀ ਦੀ ਫੈਸਿਲਿਟੀ ਬਿਲਕੁਲ ਵੀ ਨਹੀਂ ਆ। ਲੋਕੀ ਪੰਜਵੀਂ ਸੱਤਵੀਂ ਮੰਜ਼ਿਲ ਤੋਂ ਉਤਰ ਕੇ ਗੁਰੂ ਨਾਨਕ ਹਸਪੀਟਲ ਦੇ ਬਾਹਰੋਂ ਜਾ ਕੇ ਪਾਣੀ ਲਿਆ ਰਹੇ ਨੇ। ਇੰਨੀ ਕੁ ਗੰਦਗੀ ਹੈ, ਇੰਨੀ ਕੁ ਗੰਦਗੀ ਹੈ ਕਿ ਇਹਨਾਂ ਦੀ ਗੰਦਗੀ ਸਰਕਾਰਾਂ ਦੀ ਪੋਲ ਖੋਲ੍ਹਦੀ ਹੈ। ਕੱਲ੍ਹ ਅਸੀਂ ਇੱਥੇ ਆਏ ਹਾਂ, 500 ਪੇਟੀ ਪਾਣੀ ਦੀ ਵੰਡ ਕੇ ਗਏ ਹਾਂ, ਲੇਕਿਨ ਫਿਰ ਵੀ ਲੋਕਾਂ ਨੂੰ ਪੂਰਾ ਪਾਣੀ ਮੁਹੱਈਆ ਨਹੀਂ ਕਰਾ ਸਕੇ। ਕਿਉਂ? ਕਿਉਂਕਿ ਇੱਥੇ ਪਬਲਿਕ ਜ਼ਿਆਦਾ ਵਾ ਤੇ ਘਾਟ ਬਹੁਤ, ਹਰ ਚੀਜ਼ ਦੀ ਘਾਟ ਆ। ਫੈਸਿਲਿਟੀ ਦੇ ਨਾਮ ਤੇ ਸਿਰਫ ਇੱਕ ਪਖੰਡ ਕੀਤਾ ਜਾ ਰਿਹਾ। ਇਹਨਾਂ ਦੇ ਬਾਥਰੂਮਾਂ ਦਾ ਹਾਲ ਇਹੋ ਜਿਹਾ ਵਾ ਕਿ ਤੁਸੀਂ ਜੇ ਬਾਥਰੂਮ ਜਾਣਾ ਵੀ ਹੋਵੇ ਤਾਂ ਤੁਸੀਂ ਬਾਥਰੂਮ ਬਾਹਰ ਖੁੱਲ੍ਹੇ ਤੇ ਕਰਨਾ ਨਹੀਂ ਕਰੋਗੇ, ਅੰਦਰ ਬਾਥਰੂਮ ਨਾਲ ਜਾਓ ਤਾਂ ਬਹੁਤ ਜ਼ਿਆਦਾ ਗੰਦਗੀ ਹੈ। ਅਸੀਂ ਕੱਲ੍ਹ ਵੀ ਮੀਡੀਆ ਨੂੰ ਬਾਥਰੂਮ ਦਿਖਾਇਆ ਸੀਗਾ, ਲੇਕਿਨ ਅੱਜ ਜਦੋਂ ਇੱਥੇ ਇਹਨਾਂ ਨੂੰ ਬਾਥਰੂਮ ਨੂੰ ਤਾਲਾ, ਉਹਦੀ ਸਫਾਈ ਕਰਨ ਵਾਲੇ ਦਾ ਧਿਆਨ ਨਹੀਂ ਹੈ। ਹਰ ਗੰਦਗੀ ਦੇ ਪਰਦਾ ਜ਼ਰੂਰ ਪਾ ਦਿੰਦੇ, ਲੇਕਿਨ ਉਹਨੂੰ ਸਾਫ਼ ਸਫਾਈ ਨਹੀਂ ਕਰਦੇ। ਹਾਲਾਂਕਿ ਇਹਨਾਂ ਦਾ ਪਹਿਲਾ ਫਰਜ਼ ਬਣਦਾ ਸੀਗਾ ਕਿ ਉਹ ਬਾਥਰੂਮ ਨੂੰ ਸਾਫ਼ ਕਰਨ, ਲੇਕਿਨ ਇਹਨਾਂ ਨੇ ਉਹਨੂੰ ਸਾਫ਼ ਨਾ ਕਰਕੇ ਉਹਦੇ ਤੇ ਤਾਲਾ ਲਾ ਦਿੱਤਾ। ਅਸੀਂ ਦੂਜੀ ਵਾਰਡ ਵੀ ਤੁਹਾਨੂੰ ਵਿਖਾ ਦਿੰਦੇ ਹਾਂ, ਹੋਰ ਤੇ ਵੀ ਗੰਦਗੀ ਬਾਥਰੂਮ 'ਚ ਇੰਨੀ ਕੁ ਹੈ ਕਿ ਉੱਥੇ ਖਲੋ ਵੀ ਨਹੀਂ ਸਕਦੇ। ਮਰੀਜ਼ ਤੇ ਆਂਦਾ ਠੀਕ ਹੋਣਾ, ਲੇਕਿਨ ਉਹਦੇ ਜਿਹੜੇ ਰਿਲੇਟਿਵ ਹੁੰਦੇ ਉਹ ਸਗੋਂ ਬਿਮਾਰ ਹੋ ਕੇ ਜਾਂਦੇ।
ਬਿਲਕੁਲ ਸਰ, ਏਡਾ ਵੱਡਾ ਹਸਪਤਾਲ ਹੈ, ਮਗਰੋਂ ਫੰਡ ਵੀ ਜਾਰੀ ਕੀਤਾ ਜਾਂਦਾ ਹੈ ਚੀਜ਼ਾਂ ਦੇ ਲਈ। ਜੇਕਰ ਗੱਲ ਕਰੀਏ ਬਿਜਲੀ ਦੇ ਜਿਹੜੇ ਉਪਕਰਨ ਨੇ, ਪੱਖੇ ਵਗੈਰਾ ਚੱਲਣੇ ਚਾਹੀਦੇ ਨੇ, ਪਾਣੀ ਗਰਮੀਆਂ ਦੀ ਮੁੱਢਲੀ ਜ਼ਰੂਰਤ ਨੂੰ ਬਦਲਣਾ ਚਾਹੀਦਾ। ਜੇਕਰ ਨਹੀਂ ਚੱਲਦਾ ਫਿਰ ਪੈਸਾ ਜਾਂਦਾ ਕਿੱਥੇ ਆਖਿਰਕਾਰ?
ਦੇਖੋ ਜੀ, ਪੈਸਾ ਇਹਨਾਂ ਨੂੰ ਪੁੱਛੋ ਨਾ ਕਿੱਥੇ ਜਾਂਦਾ। ਅਸੀਂ ਕੁਝ ਵੀ ਟਿੱਪਣੀ ਕਰ ਦਾਂਗੇ ਤੇ ਇਹਨਾਂ ਨੇ ਸਾਡੇ ਤੇ ਐਲੀਗੇਸ਼ਨ ਲਾਣਾ ਕਿ ਇਹ ਝੂਠਾ ਬੋਲਦੇ, ਸੱਚਾ ਬੋਲਦੇ। ਇਹਨਾਂ ਨੂੰ ਪੁੱਛੋ, ਇੰਨਾ ਫੰਡ ਆਉਂਦਾ, ਫੰਡ ਜਾਂਦਾ ਕਿੱਥੇ? ਜੇ ਪਾਣੀ ਨਹੀਂ ਇਹ ਮੁਹੱਈਆ ਕਰਾ ਸਕਦੇ, ਬੱਤੀ ਨਹੀਂ ਮੁਹੱਈਆ ਕਰਾ ਸਕਦੇ, ਮਰੀਜ਼ ਵੇਖੋ ਭੁੰਜੇ ਲੇਟੇ ਨੇ, ਜੇ ਬੈੱਡ ਨਹੀਂ ਮੁਹੱਈਆ ਕਰਾ ਸਕਦੇ ਤੇ ਵੀਲ ਚੇਅਰਾਂ ਨਹੀਂ ਆ, ਸਟ੍ਰੈਚਰ ਨਹੀਂ ਹੈਗੇ, ਤੇ ਇੱਥੇ ਕੀ ਫੈਸਿਲਿਟੀ ਆ? ਫੈਸਿਲਿਟੀ ਦੇ ਨਾਮ ਤੇ ਤਾਂ ਸਿਰਫ ਫੰਡ ਆ। ਲੋਕੀ ਕੰਟੀਨਾਂ 'ਚੋਂ ਪਾਣੀ ਖਰੀਦ ਕੇ ਲਿਆ ਰਹੇ ਨੇ। ਭਾਈ, ਤੁਹਾਨੂੰ ਪਾਣੀ ਮਿਲਦਾ ਇੱਥੇ? ਆਹ ਦੇਖੋ, ਲੋਕੀ ਕੰਟੀਨਾਂ 'ਚੋਂ ਖਰੀਦਣ ਦੇ।
ਤਾਂ ਬਿਲਕੁਲ ਇੱਥੇ ਪੇਸ਼ੈਂਟ ਮੌਜੂਦ ਨੇ। ਭਾਜੀ, ਕਿੱਥੋਂ ਪਾਣੀ ਲੈ ਕੇ ਆਏ ਜੀ?
ਇਹ ਬੀਬੀ ਨਾਨਕ ਹਸਪਤਾਲ।
ਪਰ ਅੰਦਰ ਕਿਉਂ ਮਿਲ ਕਿਉਂ ਨਹੀਂ ਰਿਹਾ ਪਾਣੀ?
ਪਾਣੀ ਨਹੀਂ ਆਉਂਦਾ।
ਤੇ ਕਦੀ ਕੰਪਲੇਨ ਕੀਤੀ ਜੀ? ਡਾਕਟਰਾਂ ਦਾ ਕੀ ਕਹਿਣਾ ਹੁੰਦਾ? ਜਦੋਂ ਪਾਣੀ ਨਹੀਂ ਮਿਲਦਾ, ਇੰਨੀ ਦੂਰ ਜਾਣਾ ਪੈਂਦਾ, ਤੁਹਾਡਾ ਪੇਸ਼ੈਂਟ ਹੈ ਤੇ ਬਾਰ-ਬਾਰ ਫੇਰੇ ਲਾਉਣ 'ਚ ਥੱਕਦੇ ਨਹੀਂ ਪਾਣੀ ਲਿਆ ਕੇ? ਤੇ ਚਾਹੀਦਾ ਨਹੀਂ ਕਿ ਇੱਥੇ ਇੱਕ ਠੰਡੇ ਪਾਣੀ ਦੀ ਆ ਹੋਣੀ ਚਾਹੀਦੀ ਹੈ? ਸਹੀ ਭਾਜੀ। ਤਾਂ ਬਿਲਕੁਲ ਇੱਥੇ ਜਿਹੜੇ ਪੇਸ਼ੈਂਟ ਨੇ ਉਹ ਵੀ ਪਰੇਸ਼ਾਨ ਨੇ ਕਿਤੇ ਨਾ ਕਿਤੇ, ਕਿਉਂਕਿ ਇੱਥੇ ਲਗਾਤਾਰ ਹੀ ਜੇਕਰ ਗੱਲ ਕਰੀਏ ਨਾ ਤੇ ਸਾਫ਼ ਸਫਾਈ ਮਿਲ ਰਹੀ ਹੈ, ਨਾ ਹੀ ਬਿਜਲੀ ਪ੍ਰੋਪਰ ਆ ਰਹੀ ਹੈ। ਪੀਣ ਵਾਲੇ ਪਾਣੀ ਦੇ ਹਾਲਾਤ ਤੁਸੀਂ ਦੇਖ ਲਏ ਨੇ। ਜੇਕਰ ਤੁਸੀਂ ਉੱਥੇ ਆਂਦਾ ਵੀ ਆਇਆ, ਪਾਣੀ ਪੀਣ ਦੀ ਕੋਸ਼ਿਸ਼ ਨਹੀਂ ਕਰੋਗੇ, ਇਹੋ ਜਿਹੇ ਹਾਲਾਤ ਨੇ। ਤੇ ਭਾਜੀ, ਪਰ ਕਮੀ ਕਿੱਥੇ ਰਹਿ ਜਾਂਦੀ ਹੈ?
ਕਮੀ ਸਰਕਾਰਾਂ 'ਚ। ਦੇਖੋ, ਸਰਕਾਰਾਂ ਚੰਗੀਆਂ ਹੋਣ ਤੇ ਉਹਨਾਂ ਨੂੰ ਪੁੱਛਣ ਯੋਗ ਹੋਣ ਕਿ ਤੁਹਾਨੂੰ ਫੰਡ ਵੀ ਆਂਦਾ, ਤੁਹਾਨੂੰ ਪੈਸੇ ਵੀ ਇਕੱਠੇ ਹੁੰਦੇ ਨੇ, ਤੁਸੀਂ ਕਿਹੜਾ ਇਲਾਜ ਫ੍ਰੀ 'ਚ ਕਰਨ ਦਿਓ ਲੋਕਾਂ ਦਾ? ਸਾਡੇ ਦੁਆਰਾ ਦਿੱਤੇ ਹੋਏ ਟੈਕਸ ਨੇ, ਸਾਡੇ ਫੰਡ ਨੇ, ਲੋਕੀ ਵੀ ਫੰਡ ਦਿੰਦੇ, ਸਰਕਾਰਾਂ ਵੀ ਫੰਡ ਦਿੰਦੇ, ਕਿੱਥੇ ਜਾਂਦੇ ਨੇ? ਕੋਈ ਪੁੱਛ ਗਿੱਛ ਨਹੀਂ। ਕਿਉਂ? ਸਭ ਥੱਲੋਂ ਲੈ ਕੇ ਉੱਪਰ ਤੱਕ ਤੇ ਭਾਈ ਰਲੇ ਨੇ, ਠੀਕ ਹੈ ਨਾ? ਕਿਉਂ ਇੱਕ ਜਣਾ ਵੀ ਸਾਧ ਹੋਵੇ ਤਾਂ ਦੂਜੇ ਨੂੰ ਪੁੱਛੇ। ਜਦੋਂ ਸਾਧ ਹੀ ਨਹੀਂ ਕੋਈ, ਤੁਸੀਂ ਦੇਖ ਲਓ ਜਿਹੜਾ ਸਟਾਫ ਆ ਉਹ ਕਮਰਿਆਂ 'ਚ ਏਸੀਆਂ 'ਚ ਬੈਠਾ, ਫਿਲਟਰ ਲੱਗੇ ਨੇ, ਬਾਥਰੂਮ ਉਹਨਾਂ ਦੇ ਸੈਪਰੇਟ ਨੇ, ਉਹਨਾਂ ਨੂੰ ਮਰੀਜ਼ਾਂ ਵੱਲ ਕੋਈ ਧਿਆਨ ਨਹੀਂ। ਮਰੀਜ਼ ਪਾਣੀ ਪੀਵੇ ਨਾ ਪੀਵੇ, ਮਰੀਜ਼ ਗੰਦਗੀ 'ਚ ਰਵੇ ਨਾ ਰਵੇ, ਮਰੀਜ਼ ਜੀਵੇ ਮਰੇ, ਦਵਾਈਆਂ ਖੁੱਲੇ 'ਚ ਪਈਆਂ, ਉਹਨਾਂ ਨੂੰ ਕੋਈ ਫਰਕ ਨਹੀਂ। ਉਹਨਾਂ ਨੂੰ ਇੰਨਾ ਫਰਕ ਹੈਗਾ, ਸਾਡੇ ਅਕਾਊਂਟ 'ਚ ਸਾਡੀ ਤਨਖਾਹ ਪੈ ਗਈ ਹੈ, ਚਲੋ ਘਰ, ਬਸ ਇਹੀਓ ਕੰਮ ਚੱਲਣ ਦਿਆ ਇੱਥੇ। ਸਫਾਈ ਦੇ ਨਾਮ ਤੇ ਨਾ ਇਹਨਾਂ ਦੀ ਕਮੇਟੀ ਇਹੋ ਜਿਹੀ ਆ ਕਿ ਇੱਕ ਬਾਥਰੂਮ ਖੋਲ ਦੋ ਤੇ ਸਰਕਾਰ ਦੀ ਪੋਲ ਖੋਲ ਦਿੰਦਾ ਕਿ ਆਹ ਚੱਲਣ ਦਿਆ ਵਾ। ਇਹ ਸਿਰਫ ਐ ਸਰਕਾਰ ਦਾ ਨਹੀਂ ਮੈਂ ਕਹਿ ਰਿਹਾ ਕਿ ਕੋਈ ਕਵੇ ਕਿ ਆ ਐਸੇ ਪਾਰਟਿਕੂਲਰ ਸਰਕਾਰ ਬਾਰੇ ਬੋਲਣ ਦਾ। ਉਹ ਪਿਛਲੇ ਲੰਬੇ ਸਮੇਂ ਤੋਂ ਜਿੰਨੀਆਂ ਵੀ ਸਰਕਾਰਾਂ ਰਹੀਆਂ, ਗੁਰੂ ਨਾਨਕ ਦੇਵ ਹਸਪੀਟਲ ਦਾ ਨਾਮ ਚਰਚਾ 'ਚ ਹੀ ਰਿਹਾ ਗੰਦਗੀ ਨੂੰ ਲੈ ਕੇ।
ਪਰ ਇੱਥੇ ਦੂਰੋਂ ਦੂਰੋਂ ਮਰੀਜ਼ ਆਉਂਦੇ ਨੇ, ਗੱਲ ਕਰੀਏ ਬਟਾਲੇ ਤੋਂ, ਗੁਰਦਾਸਪੁਰ ਤੋਂ, ਬਿਆਸ ਤੋਂ, ਦੂਰੋਂ ਦੂਰੋਂ, ਕਿਉਂਕਿ ਰੈਫਰ ਇੱਥੇ ਜ਼ਿਆਦਾਤਰ ਕੀਤਾ ਜਾਂਦਾ ਹੈ। ਪਰ ਜਦੋਂ ਇੱਥੇ ਦੇ ਇਹੋ ਜਿਹੇ ਹਾਲਾਤ ਨੇ ਤਾਂ ਲੋਕ ਪ੍ਰਾਈਵੇਟ ਵੱਲ ਭੱਜਦੇ ਨੇ।
ਤੇ ਇਹਨੂੰ ਕਿਸ ਤਰ੍ਹਾਂ ਸਮਝਦੇ ਕਿ ਸਰਕਾਰ ਨੂੰ ਇਸ ਤੇ ਕਿੰਨਾ ਕੁ ਗੌਰ ਕਰਨ ਦੀ ਲੋੜ ਹੈ?
ਦੇਖੋ ਜੀ, ਇੱਥੇ ਉਹੀ ਮਰੀਜ਼ ਆਉਂਦਾ ਵਿਚਾਰਾ ਜਿਹੜਾ ਪ੍ਰਾਈਵੇਟ ਹਸਪਤਾਲਾਂ 'ਚ ਨਹੀਂ ਜਾ ਸਕਦਾ, ਜਿਹਦੀ ਸ਼ਮਤਾ ਨਹੀਂ ਹੁੰਦੀ, ਲੇਕਿਨ ਇੱਥੇ ਉਹਨੂੰ ਇਹੋ ਜਿਹੀ ਫੈਸਿਲਿਟੀ ਦੇਣੀ ਕਿ ਫੈਸਿਲਿਟੀ ਦੇ ਨਾਮ ਤੇ ਸਿਰਫ ਪਖੰਡ ਆ, ਕਿਉਂਕਿ ਜੇ ਕੋਈ ਤੁਹਾਡੇ ਕੋਲ ਆ ਗਿਆ ਵਾ, ਉਹ ਸਿਰਫ ਐਸ ਕਰਕੇ ਆਇਆ ਕਿ ਉਹ ਪ੍ਰਾਈਵੇਟ ਨਹੀਂ ਜਾ ਸਕਦਾ, ਤਾਂ ਫਿਰ ਤੁਸੀਂ ਉਹਦੇ ਨਾਲ ਬਦ ਤੋਂ ਬਦਤਰ। ਇਹ ਮੈਂ ਕਹਿੰਦਾ ਹੁਣ ਮੈਂ ਇੱਕ ਉਦਾਹਰਨ ਦੇਣ ਲੱਗਾ, ਭਾਵੇਂ ਕਿਸੇ ਨੂੰ ਚੁੱਭੇ, ਕੁੱਤਾ ਵੀ ਬਹਿੰਦਾ ਨਾ, ਉਹ ਵੀ ਪੂੰਛ ਮਾਰ ਕੇ ਬਹਿੰਦਾ। ਇਹ ਉਹਦੇ ਨਾਲੋਂ ਵੀ ਮਾੜੇ ਨੇ ਕਿ ਇਹਨਾਂ ਨੇ ਆਪਣੇ ਜਿੱਥੇ ਬਹਿੰਦੇ ਖਲੋਂਦੇ ਹੋ, ਔਰ ਤੁਸੀਂ ਤੇ ਬਹਿੰਦੇ ਖਲੋਂਦੇ ਹੋ, ਆਪਣੇ ਆਲੇ ਦੁਆਲੇ ਸਫਾਈ ਰੱਖ ਲਓ, ਇਹ ਉਹ ਵੀ ਸਫਾਈ ਨਹੀਂ ਰੱਖ ਪਾਉਂਦੇ।
ਤਾਂ ਬਿਲਕੁਲ ਇੱਥੇ ਜਿਹੜੀਆਂ ਕਮੀਆਂ ਨੇ, ਸਾਡੇ ਨਾਲ ਸਮਾਜ ਸੇਵੀ ਮੌਜੂਦ ਸਨ ਜਿਨ੍ਹਾਂ ਦਾ ਕਹਿਣਾ ਹੈ ਕਿ ਇੱਥੇ ਇੰਨੀਆਂ ਹੀ ਕਮੀਆਂ ਨੇ। ਇਹ ਹੁਣ ਸਰਕਾਰ ਦੀ ਗੱਲ ਨਹੀਂ ਕਰ ਰਹੇ, ਇੱਕ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ, ਸ਼ੁਰੂ ਤੋਂ ਹੀ ਕਿ ਇਸ ਸਭ ਤੋਂ ਵੱਡੇ ਹਸਪਤਾਲ, ਮਾਝੇ ਦਾ ਸਭ ਤੋਂ ਵੱਡਾ ਹਸਪਤਾਲ, ਜਿਹਦੇ ਵਿੱਚ ਕਮੀਆਂ ਜੇ ਗਿਣਨ ਤੇ ਆਈਏ ਸਵੇਰ ਤੋਂ ਸ਼ਾਮ ਪੈ ਸਕਦੀ ਹੈ, ਪਰ ਗਰਮੀਆਂ ਦੇ ਚੱਲਦੇ ਹੋਏ ਇੱਥੇ ਪੀਣ ਵਾਲੇ ਹੀ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਉਹ ਨਹੀਂ ਹੈ, ਸਫਾਈ ਨਹੀਂ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਜਿਹੜੇ ਸਵਾਲ ਖੜੇ ਹੁੰਦੇ, ਹੁਣ ਦੇਖਣਾ ਹੈਗਾ ਪ੍ਰਸ਼ਾਸਨ ਇਸ ਨੂੰ ਕਿੰਨੀ ਜਲਦੀ ਹੱਲ ਕਰਦਾ ਹੈ, ਕਿਉਂਕਿ ਜੋ ਮਰੀਜ਼ ਆਪਣੇ ਨਾਲ ਲੈ ਕੇ ਆਉਂਦੇ ਨੇ ਘਰੋਂ, ਉਹ ਪਾਣੀ ਲੈਣ ਦੂਰ ਦੂਰ ਤੱਕ ਜਾ ਰਹੇ ਨੇ। ਤਾਂ ਪਾਣੀ ਇੱਕ ਮੁੱਢਲੀ ਜ਼ਰੂਰਤ ਹੈ, ਘੱਟੋ ਘੱਟ ਇਸ ਦੇ ਉੱਤੇ ਤਾਂ ਧਿਆਨ ਕੀਤਾ ਜਾਣਾ ਚਾਹੀਦਾ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.